आह! माना माना बहुत बेसब्री से इंतजार कर रहे हो।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਲਓ ਜੀ, ਫਾਈਨਲੀ ਫਾਈਨਲੀ ਫਾਈਨਲੀ, ਵਾਹ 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 ਵਾਹ, ਇੰਨਾ ਰੌਲਾ।
ਜਾਸਮਿਨ ਜੀ,
ਬਾਈ ਦੇਖੋ ਯਾਰ, ਦੇਵ ਭਾਈ ਵਾਸਤੇ ਇੱਕ ਵਾਰ ਰੌਲਾ ਤੇ ਪਾ ਦਿਓ। Dev Kharoud ਬਾਈ।
क्या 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 आवाज नहीं आ रही? Okay, okay, okay.
ਦੇਖੋ, ਦੇਵ ਬਾਈ ਨੂੰ, ਦੇਵ ਬਾਈ ਨੂੰ ਗੱਲ ਤਾਂ ਸੁਣ ਲਓ, ਉਹ ਪਿਆਰ ਤੇ ਲੈਣ ਦਿਓ।
अरे ऊपर वाले, ऊपर वाले बन गए।
ਕਿਵੇਂ ਹੋ? ਲਵ you ਯਾਰ ਤੁਹਾਨੂੰ ਸਾਰਿਆਂ ਨੂੰ। ਤੁਸੀਂ ਇੰਨਾ ਪਿਆਰ ਕਰਦੇ ਹੋ ਨਾ, ਮਤਲਬ ਕਿ ਯਾਰ ਸ਼ਬਦ ਹੀ ਨਹੀਂ ਹੈਗੇ ਕਿਹੜੇ ਸ਼ਬਦਾਂ ਤੁਹਾਡਾ thank you ਕਰੀਏ। ਅੱਜ ਜੇ ਇਹਨਾਂ ਸਟੇਜਾਂ ਤੇ ਖੜੇ ਆ, ਸਿਨੇਮੇ 'ਚ ਕੰਮ ਕਰ ਰਹੇ ਆ, ਤੁਹਾਡੇ ਇਸੇ ਪਿਆਰ ਸਤਿਕਾਰ ਸਦਕਾ। ਤੁਸੀਂ ਇੰਨਾ ਪਿਆਰ ਦਿੱਤਾ ਕਿ ਉਹਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਕਦੇ। ਸੋ ਲਵ you ਤੁਹਾਨੂੰ ਸਾਰਿਆਂ ਨੂੰ। ਹੁਣ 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 ਤੱਕ ਤੁਸੀਂ ਘਸੁੰਨ ਮੁੱਕੀ ਦੇਖਿਆ, ਹੁਣ ਤੁਹਾਡੇ ਵੀਰ ਨੂੰ ਥੋੜਾ ਜਿਹਾ ਪਿਆਰ ਕਰਦਾ ਦੇਖ ਲਿਓ ਇਕੱਤੀ ਤਰੀਕ ਨੂੰ। ਸੋ ਬੜਾ ਬੜੇ ਬੜੇ ਮੇਰੀ ਵਾਰੀ ਬਹੁਤ ਲੇਟ ਆਈ ਹੈ ਨੀਰੂ ਜੀ ਨਾਲ ਕੰਮ ਕਰਨ ਦੀ। ਸਾਰੀ ਇੰਡਸਟਰੀ ਕਰ ਗਈ, ਮੇਰੀ ਵਾਰੀ ਲੇਟ ਆਈ ਹੈ। ਤਾਂ ਵੀਰ ਬਣ ਕੇ ਸਾਰੇ ਪਿਆਰ ਕਰਿਓ, ਸਪੋਰਟ ਦਿਓ। ਇਕੱਤੀ ਤਰੀਕ ਨੂੰ ਮਧਾਣੀ ਆ ਰਹੀ ਹੈ, ਬਹੁਤ ਸੋਹਣੀ ਫਿਲਮ ਹੈ, ਆਹੀ ਹੂਟਿੰਗ ਸਿਨੇਮੇ 'ਚ ਕਰਿਓ। ਸੋ ਤੁਹਾਨੂੰ ਨਿਰਾਸ਼ ਨਹੀਂ ਕਰਦੇ। ਮਿਊਜ਼ਿਕ, ਲਵ ਸਟੋਰੀ, ਖੜਕਾ ਦੜਕਾ ਵੀ ਸਾਡੇ ਪਿੰਡ ਵਾਲਿਆਂ ਦੀ ਗੱਲ ਕਰਦੀ ਹੈ ਔਰ ਮੈਂ ਅਹ, ਪਿੰਡਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਫਿਲਮ ਦੇ ਵਿੱਚ। ਇਹ ਸ਼ਹਿਰੀ ਫੈਮਿਲੀ ਹੈ, ਐਲੀਟ ਕਲਾਸ ਤੋਂ, ਅਸੀਂ ਦੇਸੀ ਬੰਦੇ। ਸੋ ਸਾਰੇ ਜਣੇ ਆਇਓ ਯਾਰ ਦੇਖਣ, ਪੂਰਾ ਤੁਹਾਡਾ ਐਂਟਰਟੇਨਮੈਂਟ ਹੋਊਗਾ। Thank you, love you ਤੁਹਾਨੂੰ ਸਾਰਿਆਂ ਨੂੰ। Thank you. ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।
We love you, we love you.
Neeru ji please, ਤੁਸੀਂ ਤੁਸੀਂ ਹੁਣ ਹੁਣ ਚੀਕਾਂ ਪੈਂਦੀਆਂ ਦੇਖਿਓ। ਨੀਰੂ ਜੀ ਆ ਜਾਓ।
Love you, love you ਸਾਰਿਆਂ ਨੂੰ, ਲਵ you thank you ਬਹੁਤ ਬਹੁਤ ਪਿਆਰ। ਪਲੀਜ਼ ਮਧਾਣੀ ਜ਼ਰੂਰ ਚੱਕੋ।
ਨਹੀਂ, ਮੈਂ ਮੈਂ ਕਹਿੰਦਾ ਫਿਲਮ 'ਚ ਤੇ ਬਾਈ ਨੇ ਰੋਮਾਂਸ ਕੀਤਾ ਹੈ, ਲਾਈਵ ਦੇਖਣਾ ਤੁਸੀਂ? ਹੈਂ? ਔਰ ਇਹ ਮੈਂ ਕੁਛ ਨਹੀਂ ਆਪ ਮੈਂ ਗਾਣਾ ਗਾਣਾ, ਮੈਂ ਤੁਸੀਂ ਸਿਰਫ ਐਕਟ ਕਰਨਾ ਹੈ। ਮਨੀ ਬਾਈ ਕਿੱਥੇ ਹੈ? ਮਨੀ ਬਾਈ, ਮਾਈਕ ਫੜੋ ਦੂਜਾ ਮਾਈਕ ਫੜੋ ਮਨੀ ਬਾਈ ਨੂੰ। ਸ਼ੁਰੂ ਕਰ ਦੂੰ ਭਾਈ ਗਾਣਾ, ਲਾਈਵ ਗਾਣਾ ਜੋ ਭਾਜੀ ਕਰ ਰਹੇ ਨੇ ਐਕਟ।
ਸ਼ੁਰੂ ਕਰੋ। ਇਹ ਬਿੱਲੀਆਂ ਬਿੱਲੋਰੀ ਅੱਖੀਆਂ ਕਿਹਦੇ ਲਈ ਸਾਂਭ ਸਾਂਭ ਰੱਖੀਆਂ, ਰਹਿਣ ਸੁਰਮੇ ਦੇ ਨਾਲ ਡੱਕੀਆਂ। ਤੂੰ ਕਿੰਨੀ ਸੋਹਣੀ ਏ ਸੋਹਣੇ ਜੇ ਸੋਹਣੀਏ, ਆ ਕਿੰਨੀ ਸੋਹਣੀ ਏ ਸੋਹਣੇ ਜੇ ਸੋਹਣੀਏ, ਓ ਲਾ ਸਿਫਤਾਂ ਦੀ ਤੈਂ ਮੈਂ ਦਿਆਂ, ਸੋਹਣਿਓ ਨਾਰਾਜ਼ਗੀ ਤਾਂ ਨਹੀਂ,
ਉਹ ਗੱਲ ਦਿਲ ਦੀ ਜੇ ਇੱਕ ਕਹਿ ਦੇ। ਬਾਈ ਬਹੁਤ ਸ਼ਰਮਾਂਦਾ ਯਾਰ। ਹਾਂ, ਡਾਇਲੋਗ।
ਗਾਂਧੀ ਨੂੰ ਕੋਈ ਮਾਰ ਤਾਂ ਸਕਦਾ ਹੈ, ਮਿਟਾ ਨਹੀਂ ਸਕਦਾ, ਕਿਉਂਕਿ ਲੋਕਾਂ ਦੇ ਦਿਲਾਂ ਤੇ ਲਿਖਿਆ ਗਿਆ ਗਾਂਧੀ।
Dev ji, we love you guys. मैं मैं नहीं बोल सकती भाजी, आप तो बोलोगे ना।
ਸਾਡਾ ਵੀਰ ਮਨੀ ਔਜਲਾ ਸਾਡੇ ਨਾਲ ਆਇਆ, ਮਿਊਜ਼ਿਕ ਬਾਈ ਨੇ ਦਿੱਤਾ। ਬਾਈ ਇੱਕ ਵਧੀਆ ਜਿਹਾ ਗਾਣਾ ਚੱਕਵਾਂ ਜਿਹਾ ਲਾ ਦਿਓ ਯਾਰ, ਖਿੱਚ ਦੇ ਕੰਮ ਨੂੰ।
ਏਦਾਂ ਨਹੀਂ, ਮਾੜਾ ਜਿਹਾ ਰੌਲਾ ਪਾ ਕੇ ਦੱਸੋ। ਹੋ ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵੇ ਆਈ ਲੱਗ। ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵੇ ਆਈ ਲੱਗਦੀ। ਉਹ ਫਿਰ ਫਸਲਾਂ ਦੇ ਨਾਂ ਪੁੱਛਦੀ, ਉਹ ਫਿਰ ਫਸਲਾਂ ਦੇ ਨਾਂ ਪੁੱਛਦੀ, ਉਹ ਗੋਰੀ ਲੰਡਨ ਤੋਂ ਆਈ ਲੱਗਦੀ। ਹਰੇ ਖੇਤ ਬੜੇ ਸੋਹਣੇ ਲੱਗਦੇ, ਉਹ ਗੋਰੀ ਵੱਟੋ ਵੱਟ ਘੁੰਮਦੀ ਫਿਰੇ। ਉਹਨੂੰ ਯੈਲੋ ਰੰਗ ਸੋਹਣਾ ਲੱਗਦਾ, ਫੁੱਲ ਸਰਸੋਂ ਦੇ ਸੁੰਘਦੀ ਫਿਰੇ। ਸ਼ੂਜ਼ ਭੁੱਲ ਗਈ ਉਹ ਗੁੱਚੀ ਦੇ, ਜੁੱਤੀ ਮੋਚੀ ਤੋਂ ਬਣਾਈ ਲੱਗਦੀ। ਅੱਖਾਂ ਨੀਲੀਆਂ ਚ ਕਾਲਾ ਕਜਲਾ,
Love you, thank you, thank you, bye bye bye, thank you.
Jasmine ਜੀ, ਮੰਨਤ ਜੀ।
यार, आईफोन है तुम्हारा।